Vastu ਚ ਬਲੀਵ ਕਰਦੇ ਹੋ ਤੁਸੀਂ?
ਮੈਂ ਭਾਜੀ part Of astrology ਹੈ Vastu ਡਾਇਰੈਕਸ਼ਨ, ਹਾਂ ਮੈਂ ਬਲੀਵ ਕਰਦਾ।
Vastu astrology. ਜੀ ਜੀ,
ਅਗੇਨ ਉਦਾਂ ਬਲੀਵ ਕਰਦਾ ਵੀ ਤੁਸੀਂ Vastu ਦੇ ਅਕੋਰਡਿੰਗ ਐਕੂਰੇਟ ਹੋਣੇ ਚਾਹੀਦੇ ਹੋ, ਬਟ ਇਹ ਜੇ ਕਿਚਨ ਇੱਥੋਂ ਪੱਟ ਕੇ ਇੱਥੇ ਲਾ ਦੋਗੇ, ਇਹਦੇ ਨਾਲ ਕੁਝ ਨਹੀਂ ਹੋਣ ਵਾਲਾ।
ਕੁਛ ਨਹੀਂ ਹੋਣਾ। ਜਿੱਦਾਂ ਅੱਜ ਆਪਾਂ ਬੈਠੇ ਆ, ਇਹਦਾ Vastu ਆ ਜਿਹੜਾ ਕਿੰਨਾ ਖੂਬਸੂਰਤ, ਅੱਖਾਂ ਨੂੰ ਵੀ ਵਧੀਆ ਲੱਗ ਰਿਹਾ।
ਬੈਠਦੇ ਹੀ ਪਤਾ ਲੱਗ ਜਾਂਦਾ ਹੈ ਔਰਾ ਪੋਜ਼ਿਟਿਵ ਹੈ ਇੱਥੇ ਦਾ।
ਹਾਂ ਜੀ ਜੀ ਜੀ। ਤਾਂ ਵਾ ਇਹ ਦੀ ਬੋਰਗੋ, ਦੀ ਬੋਰਗੋ, B O R G O।
ਕਿਹੜੀ ਜਗ੍ਹਾ ਹੈ ਭਾਜੀ? ਦਬੋਰਗੋ। ਹੂੰ ਹੂੰ ਵਧੀਆ ਸੋਹਣਾ ਪਲੇਸ ਹੈ।
ਹਾਂ, ਇਹ ਲੁਧਿਆਣੇ ਦੀ ਪਲੇਸ ਆ, ਬਹੁਤ ਵਧੀਆ ਡਿਜ਼ਾਈਨ ਕੀਤਾ, ਸਾਰਿਆਂ ਦਾ ਸੈਪਰੇਟ ਹੈਗਾ।
ਹੂੰ ਹੂੰ ਹੂੰ
ਬਣਾਈ ਇੱਕ ਇੱਕ ਚੀਜ਼ ਬਹੁਤ ਸੋਹਣੀ ਬਣਾਈ ਆ, ਤੁਹਾਨੂੰ ਦਿਖਦੀ ਆ।
ਹੂੰ
ਸੋ ਇਹਨਾਂ ਨੇ ਵੀ Vastu ਕਰਾਇਆ ਹੋਣਾ
ਪੱਕਾ ਕਰਾਇਆ ਹੋਣਾ ਭਾਜੀ, ਪੁੱਛ ਕੇ ਜਾਇਓ, ਤੁਹਾਡੇ ਤਾਂ ਨੌਨ ਨੇ ਕਰਾਇਆ ਹੋਣਾ, ਕਰਾਇਆ ਹੋਣਾ।
ਵੀ Vastu ਇਫੈਕਟ ਕਰਦਾ।
ਔਰਾ ਪੋਜ਼ਿਟਿਵ ਹੈ ਜਗ੍ਹਾ ਦਾ।
ਜੀ ਜੀ ਜੀ।
ਹੂੰ
ਮਤਲਬ ਕਿਸੇ ਨੇ ਘਰ ਜਿੱਦਾਂ ਬਣਾਉਣਾ, ਉਸ ਤੋਂ ਪਹਿਲਾਂ Vastu ਦਾ ਕਰਾ ਲੈਣਾ ਚਾਹੀਦਾ
ਬਹੁਤਾ ਪੈਸਾ ਨਹੀਂ ਖਰਾਬ ਕਰਨਾ ਚਾਹੀਦਾ, ਬਟ ਡਾਇਰੈਕਸ਼ਨ ਜ਼ਰੂਰ ਪੁੱਛਣੀਆਂ ਚਾਹੀਦੀਆਂ।
ਥੋੜਾ ਬਹੁਤਾ, ਡਾਇਰੈਕਸ਼ਨ ਵੀ ਇੱਧਰ ਨੂੰ।
ਹੂੰ ਹੂੰ
ਤੇ ਅੱਛਾ ਭਾਜੀ, ਇਹਦਾ ਮੈਨੂੰ ਇੱਕ ਆਨਸਰ ਦਿਓ। ਮੰਨ ਲਓ ਆਹ ਕੈਮਰਾਮੈਨ ਨੇ ਆਪਣਾ ਘਰ ਬਣਾਉਣਾ, ਤੁਸੀਂ ਇਹਦੀ ਕੁੰਡਲੀ ਦੇਖੋਗੇ ਫਿਰ Vastu ਦੇਖੋਗੇ ਕਿ?
ਹੂੰ ਇਹ ਨਾ ਭਾਜੀ ਨਵਾਂ ਕਨਸੈਪਟ ਆਇਆ, ਤੁਸੀਂ ਤਾਂ ਰੈਂਡਮ ਪੁੱਛ ਲਿਆ, ਬਟ ਇਹ ਬਹੁਤ ਬੜਾ ਕਨਸੈਪਟ ਹੈ।
ਹਾਂ ਹਾਂ ਜੀ,
ਇੱਕ ਤਾਂ ਹੋ ਗਿਆ Vastu, ਅੱਜ ਕੱਲ ਇੱਕ ਆਂਦਾ ਹੈ ਐਸਟਰੋ Vastu.
ਐਸਟਰੋ Vastu
ਲਾਈਕ ਮੈਂ ਨਾ ਤੁਹਾਡੀ ਕੁੰਡਲੀ ਦੇਖੂੰਗਾ ਨਾ, ਜਾਂ ਕਿਸੇ ਦੀ ਵੀ ਜਿਹੜਾ ਘਰ ਦਾ ਮਾਲਕ ਹੈ ਉਹਦੀ ਕੁੰਡਲੀ ਦੇਖੂੰਗਾ, ਤਾਂ ਉਹਦੇ ਘਰ 'ਚ ਪਈਆਂ ਚੀਜ਼ਾਂ ਦੱਸੂੰਗਾ।
ਜੀ।
ਯਕੀਨ ਮੰਨੋਗੇ ਤੁਸੀਂ? ਮੈਂ ਤੁਹਾਨੂੰ ਦੱਸਦਾ ਤਾਂ ਉਹਦੇ ਘਰ 'ਚ ਕਿਹੜਾ ਸਮਾਨ ਕਿੱਥੇ ਪਿਆ ਉਹ ਦੱਸੂੰਗਾ।
ਤੁਸੀਂ ਕਿਸੇ ਦੀ ਕੁੰਡਲੀ ਦੇਖੋਗੇ ਉਹ ਦੱਸ ਦੋਗੇ ਤੁਸੀਂ?
ਹਾਂ, ਉਹ ਮੈਂ ਤੁਹਾਨੂੰ ਦੱਸਦਾ ਕਿਵੇਂ ਦੱਸਦੇ ਆ।
ਅੱਜ ਤੁਸੀਂ ਵੀ ਚਮਤਕਾਰ ਦੀ ਗੱਲ ਕਰ ਰਹੇ ਹੋ।
ਨਹੀਂ, ਮੈਂ ਤਾਂ ਹੀ ਤਾਂ ਗੱਲ ਨਹੀਂ ਕਰਦਾ ਕਦੇ, ਇਹ ਪਹਿਲੀ ਵਾਰ ਗੱਲ ਕੀਤੀ ਹੈ। ਉਹ ਮੈਂ ਤੁਹਾਨੂੰ ਸੂਤਰ ਦੱਸ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮੈਂ ਦੱਸਦਾ ਤਾਂ ਮੈਂ ਹੀ ਦੱਸ ਸਕਦਾ।
ਹਾਂਜੀ, ਅੱਛਾ
ਜੇ ਤੁਸੀਂ ਬੇਸਿਕ ਪੜ੍ਹ ਲਓਗੇ ਤਾਂ ਤੁਸੀਂ ਵੀ ਦੱਸ ਦੋਗੇ, ਬਾਈ ਜੀ ਪੜ੍ਹ ਲੈਣਗੇ ਬਾਈ ਦੱਸ ਦੇਣਗੇ, ਕੋਈ ਵੀ ਪੜ੍ਹ ਲਏਗਾ ਦੱਸ ਦੇਗਾ।
ਅੱਛਾ,
ਉਹ ਮੈਂ ਤੁਹਾਨੂੰ ਦੱਸ ਰਿਹਾ ਨਾ ਕਿਵੇਂ। ਜਿਹੜਾ ਬਰਥ ਚਾਰਟ ਹੈ ਇਨਸਾਨ ਦਾ, ਬਾਰਾਂ ਘਰ ਨੇ, ਉਹ ਦਿਸ਼ਾਵਾਂ ਵੀ ਨੇ ਦਸ।
ਹਾਂਜੀ,
ਹਰ ਇੱਕ ਪਲੈਨਟ ਦੇ ਚਾਰਟ ਦੀ ਅਲੱਗ-ਅਲੱਗ ਦਿਸ਼ਾ ਹੈ। ਜੇ ਸ਼ਨੀ ਉਹਦੇ ਲਗਨ 'ਚ ਹੈ ਤਾਂ ਉਹਦੇ ਘਰ ਦੀ ਨਾਰਥ ਡਾਇਰੈਕਸ਼ਨ ਦੇ ਅੰਦਰ ਲੋਹਾ ਪਿਆ ਹੋਣਾ ਕਿਤੇ ਨਾ ਕਿਤੇ, ਜਾਂ ਸਕ੍ਰੈਪ ਪਿਆ ਹੋਣਾ, ਜੇ ਸ਼ਨੀ ਡੈਬਿਲਿਟੇਟਡ ਹੈ।
ਅੱਛਾ
ਜੇ ਉੱਥੇ ਉਹਦਾ ਬ੍ਰਹਸਪਤੀ ਹੈ ਤਾਂ ਉਸ ਜਗ੍ਹਾ ਦੇ ਉੱਤੇ ਉਹਦਾ ਮੰਦਿਰ ਬਣਿਆ ਹੋਏਗਾ, ਜਾਂ ਫਿਰ ਜੇ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਦਾ ਪ੍ਰਕਾਸ਼ ਕੀਤਾ ਹੋਏਗਾ, ਜਾਂ ਫਿਰ ਗੁਟਕਾ ਸਾਹਿਬ ਰੱਖੇ ਹੋਣਗੇ, ਸੈਂਚੀਆਂ ਰੱਖੀਆਂ ਹੋਣਗੀਆਂ।
ਜੀ
ਜੇ ਸ਼ੁੱਕਰ ਹੈ ਤਾਂ ਸਮਝੋ ਉਹਦਾ ਉਸ ਡਾਇਰੈਕਸ਼ਨ ਦੇ ਅੰਦਰ ਜਾਂ ਤਾਂ ਉਹ ਹੈ ਮਿਰਰ ਲੱਗਿਆ ਹੋਇਆ, ਪਰਫਿਊਮ ਵਗੈਰਾ ਪਏ ਨੇ, ਇਸ ਟਾਈਪ ਦਾ ਸਮਾਨ ਪਿਆ। ਤੇ ਜੇ ਤਾਂ ਕਿਸੇ ਨੂੰ ਰੈਂਡਮ ਦੱਸ ਦੋ, ਅੱਛਾ ਅੱਠਵੇਂ ਘਰ ਦੇ ਉੱਤੇ ਸ਼ਨੀ ਬੈਠਾ ਹੈ, ਜਿੱਥੇ ਤੁਹਾਡਾ ਜਨਮ ਹੋਇਆ ਉੱਥੇ ਰਸਤਾ ਬੰਦ ਸੀਗਾ। ਜੇ ਤਾਂ ਮੈਂ ਇਹ ਕਹਿਣਾ ਬਿਨਾਂ ਸ਼ਨੀ ਦੀ ਗੱਲ ਕਰੇ ਕਰ ਰਿਹਾ, ਅੱਛਾ ਅੱਠਵੇਂ ਘਰ 'ਚ ਰਸਤਾ ਬੰਦ ਸੀਗਾ ਜਿੱਥੇ ਜਨਮ ਹੋਇਆ, ਜਾਂ ਫਿਰ ਜੇ ਸ਼ਨੀ ਉਹਨਾਂ ਦੇ ਫੋਰਥ ਹਾਊਸ 'ਚ ਰਸਤਾ ਬੰਦ ਸੀਗਾ, ਤਾਂ ਇਹ ਹੋ ਗਿਆ ਚਮਤਕਾਰ। ਜੇ ਮੈਂ ਨਾਲ ਸੂਤਰ ਦੱਸ ਰਿਹਾ
ਜੀ।
ਤਾਂ ਫਿਰ ਉਹ ਚਮਤਕਾਰ ਨਹੀਂ ਹੋਇਆ ਨਾ। ਮੈਂ ਤਾਂ ਤੁਹਾਨੂੰ ਟਰਮ ਦੱਸ ਰਿਹਾ, ਜੇ ਇਹ ਹੈ ਤਾਂ ਇਦਾਂ ਹੁੰਦਾ ਹੈ, ਹੈ ਤਾਂ ਵੀ ਰਾਜੀ, ਨਹੀਂ ਹੈ ਤਾਂ ਵੀ ਰਾਜੀ।
Vastu ਚ ਬਲੀਵ ਕਰਦੇ ਹੋ ਤੁਸੀਂ?
ਮੈਂ ਭਾਜੀ part Of astrology ਹੈ Vastu ਡਾਇਰੈਕਸ਼ਨ, ਹਾਂ ਮੈਂ ਬਲੀਵ ਕਰਦਾ।
Vastu astrology. ਜੀ ਜੀ,
ਅਗੇਨ ਉਦਾਂ ਬਲੀਵ ਕਰਦਾ ਵੀ ਤੁਸੀਂ Vastu ਦੇ ਅਕੋਰਡਿੰਗ ਐਕੂਰੇਟ ਹੋਣੇ ਚਾਹੀਦੇ ਹੋ, ਬਟ ਇਹ ਜੇ ਕਿਚਨ ਇੱਥੋਂ ਪੱਟ ਕੇ ਇੱਥੇ ਲਾ ਦੋਗੇ, ਇਹਦੇ ਨਾਲ ਕੁਝ ਨਹੀਂ ਹੋਣ ਵਾਲਾ।
ਕੁਛ ਨਹੀਂ ਹੋਣਾ। ਜਿੱਦਾਂ ਅੱਜ ਆਪਾਂ ਬੈਠੇ ਆ, ਇਹਦਾ Vastu ਆ ਜਿਹੜਾ ਕਿੰਨਾ ਖੂਬਸੂਰਤ, ਅੱਖਾਂ ਨੂੰ ਵੀ ਵਧੀਆ ਲੱਗ ਰਿਹਾ।
ਬੈਠਦੇ ਹੀ ਪਤਾ ਲੱਗ ਜਾਂਦਾ ਹੈ ਔਰਾ ਪੋਜ਼ਿਟਿਵ ਹੈ ਇੱਥੇ ਦਾ।
ਹਾਂ ਜੀ ਜੀ ਜੀ। ਤਾਂ ਵਾ ਇਹ ਦੀ ਬੋਰਗੋ, ਦੀ ਬੋਰਗੋ, B O R G O।
ਕਿਹੜੀ ਜਗ੍ਹਾ ਹੈ ਭਾਜੀ? ਦ ਬੋਰਗੋ। ਹੂੰ ਹੂੰ ਵਧੀਆ ਸੋਹਣਾ ਪਲੇਸ ਹੈ।
ਹਾਂ, ਇਹ ਲੁਧਿਆਣੇ ਦੀ ਪਲੇਸ ਆ, ਬਹੁਤ ਵਧੀਆ ਡਿਜ਼ਾਈਨ ਕੀਤਾ, ਸਾਰਿਆਂ ਦਾ ਸੈਪਰੇਟ ਹੈਗਾ।
ਹੂੰ ਹੂੰ ਹੂੰ
ਬਣਾਈ ਇੱਕ ਇੱਕ ਚੀਜ਼ ਬਹੁਤ ਸੋਹਣੀ ਬਣਾਈ ਆ, ਤੁਹਾਨੂੰ ਦਿਖਦੀ ਆ।
ਹੂੰ
ਸੋ ਇਹਨਾਂ ਨੇ ਵੀ Vastu ਕਰਾਇਆ ਹੋਣਾ,
ਪੱਕਾ ਕਰਾਇਆ ਹੋਣਾ ਭਾਜੀ, ਪੁੱਛ ਕੇ ਜਾਇਓ, ਤੁਹਾਡੇ ਤਾਂ ਨੌਨ ਨੇ ਕਰਾਇਆ ਹੋਣਾ, ਕਰਾਇਆ ਹੋਣਾ।
ਵੀ Vastu ਇਫੈਕਟ ਕਰਦਾ।
ਔਰਾ ਪੋਜ਼ਿਟਿਵ ਹੈ ਜਗ੍ਹਾ ਦਾ।
ਜੀ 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 ਮਤਲਬ ਕਿਸੇ ਨੇ ਘਰ ਜਿੱਦਾਂ ਬਣਾਉਣਾ, ਉਸ ਤੋਂ ਪਹਿਲਾਂ Vastu ਦਾ ਕਰਾ ਲੈਣਾ ਚਾਹੀਦਾ
ਹੂੰ ਬਹੁਤਾ ਪੈਸਾ ਨਹੀਂ ਖਰਾਬ ਕਰਨਾ ਚਾਹੀਦਾ, ਬਟ ਡਾਇਰੈਕਸ਼ਨ ਜ਼ਰੂਰ ਪੁੱਛਣੀਆਂ ਚਾਹੀਦੀਆਂ।
ਥੋੜਾ ਬਹੁਤਾ, ਡਾਇਰੈਕਸ਼ਨ ਵੀ ਇੱਧਰ ਨੂੰ।
ਹੂੰ ਹੂੰ
ਤੇ ਅੱਛਾ ਭਾਜੀ, ਇਹਦਾ ਮੈਨੂੰ ਇੱਕ ਆਨਸਰ ਦਿਓ। ਮੰਨ ਲਓ ਆਹ ਕੈਮਰਾਮੈਨ ਨੇ ਆਪਣਾ ਘਰ ਬਣਾਉਣਾ, ਤੁਸੀਂ ਇਹਦੀ ਕੁੰਡਲੀ ਦੇਖੋਗੇ ਫਿਰ Vastu ਦੇਖੋਗੇ ਕਿ?
ਹੂੰ ਇਹ ਨਾ ਭਾਜੀ ਨਵਾਂ ਕਨਸੈਪਟ ਆਇਆ, ਤੁਸੀਂ ਤਾਂ ਰੈਂਡਮ ਪੁੱਛ ਲਿਆ, ਬਟ ਇਹ ਬਹੁਤ ਬੜਾ ਕਨਸੈਪਟ ਹੈ।
ਹਾਂ ਹਾਂ ਜੀ,
ਇੱਕ ਤਾਂ ਹੋ ਗਿਆ Vastu, ਅੱਜ ਕੱਲ ਇੱਕ ਆਂਦਾ ਹੈ ਐਸਟਰੋ Vastu.
ਐਸਟਰੋ Vastu
ਲਾਈਕ ਮੈਂ ਨਾ ਤੁਹਾਡੀ ਕੁੰਡਲੀ ਦੇਖੂੰਗਾ ਨਾ, ਜਾਂ ਕਿਸੇ ਦੀ ਵੀ ਜਿਹੜਾ ਘਰ ਦਾ ਮਾਲਕ ਹੈ ਉਹਦੀ ਕੁੰਡਲੀ ਦੇਖੂੰਗਾ, ਤਾਂ ਉਹਦੇ ਘਰ 'ਚ ਪਈਆਂ ਚੀਜ਼ਾਂ ਦੱਸੂਗਾ।
ਜੀ,
ਯਕੀਨ ਮੰਨੋਗੇ ਤੁਸੀਂ? ਮੈਂ ਤੁਹਾਨੂੰ ਦੱਸਦਾ ਤਾਂ ਉਹਦੇ ਘਰ 'ਚ ਕਿਹੜਾ ਸਮਾਨ ਕਿੱਥੇ ਪਿਆ ਉਹ ਦੱਸੂਗਾ।
ਤੁਸੀਂ ਕਿਸੇ ਦੀ ਕੁੰਡਲੀ ਦੇਖੋਗੇ ਉਹ ਦੱਸ ਦੋਗੇ ਤੁਸੀਂ?
ਹਾਂ, ਉਹ ਮੈਂ ਤੁਹਾਨੂੰ ਦੱਸਦਾ ਕਿਵੇਂ ਦੱਸਦੇ।
ਅੱਜ ਤੁਸੀਂ ਵੀ ਚਮਤਕਾਰ ਦੀ ਗੱਲ ਕਰ ਰਹੇ ਹੋ।
ਨਹੀਂ, ਮੈਂ ਤਾਂ ਹੀ ਤਾਂ ਗੱਲ ਨਹੀਂ ਕਰਦਾ ਕਦੇ, ਇਹ ਪਹਿਲੀ ਵਾਰ ਗੱਲ ਕੀਤੀ ਹੈ। ਉਹ ਮੈਂ ਤੁਹਾਨੂੰ ਸੂਤਰ ਦੱਸ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਦੱਸਦਾ ਤਾਂ ਮੈਂ ਹੀ ਦੱਸ ਸਕਦਾ।
ਹਾਂਜੀ, ਅੱਛਾ।
ਜੇ ਤੁਸੀਂ ਬੇਸਿਕ ਪੜ੍ਹ ਲਓਗੇ ਤਾਂ ਤੁਸੀਂ ਵੀ ਦੱਸ ਦੋਗੇ, ਬਾਈ ਜੀ ਪੜ੍ਹ ਲੈਣਗੇ, ਬਾਈ ਦੱਸ ਦੇਣਗੇ, ਕੋਈ ਵੀ ਪੜ੍ਹ ਲਏਗਾ ਦੱਸ ਦੇਗਾ।
ਅੱਛਾ,
ਉਹ ਮੈਂ ਤੁਹਾਨੂੰ ਦੱਸ ਰਿਹਾ ਨਾ ਕਿਵੇਂ। ਜਿਹੜਾ ਬਰਥ ਚਾਰਟ ਹੈ ਇਨਸਾਨ ਦਾ, ਬਾਰਾਂ ਘਰ ਨੇ, ਉਹ ਦਿਸ਼ਾਵਾਂ ਵੀ ਨੇ ਦਸ।
ਹਾਂਜੀ,
ਹਰ ਇੱਕ ਪਲੈਨਟ ਦੇ ਚਾਰਟ ਦੀ ਅਲੱਗ-ਅਲੱਗ ਦਿਸ਼ਾ ਹੈ। ਜੇ ਸ਼ਨੀ ਉਹਦੇ ਲਗਨ 'ਚ ਹੈ ਤਾਂ ਉਹਦੇ ਘਰ ਦੀ ਨਾਰਥ ਡਾਇਰੈਕਸ਼ਨ ਦੇ ਅੰਦਰ ਲੋਹਾ ਪਿਆ ਹੋਣਾ ਕਿਤੇ ਨਾ ਕਿਤੇ, ਜਾਂ ਸਕ੍ਰੈਪ ਪਿਆ ਹੋਣਾ, ਜੇ ਸ਼ਨੀ ਡੈਬਿਲਿਟੇਟਡ ਹੈ।
ਅੱਛਾ।
ਜੇ ਉੱਥੇ ਉਹਦਾ ਬ੍ਰਹਸਪਤੀ ਹੈ ਤਾਂ ਉਸ ਜਗ੍ਹਾ ਦੇ ਉੱਤੇ ਉਹਦਾ ਮੰਦਿਰ ਬਣਿਆ ਹੋਏਗਾ, ਜਾਂ ਫਿਰ ਜੇ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਦਾ ਪ੍ਰਕਾਸ਼ ਕੀਤਾ ਹੋਏਗਾ, ਜਾਂ ਫਿਰ ਗੁਟਕਾ ਸਾਹਿਬ ਰੱਖੇ ਹੋਣਗੇ, ਸੈਂਚੀਆਂ ਰੱਖੀਆਂ ਹੋਣਗੀਆਂ।
ਜੀ।
ਜੇ ਸ਼ੁੱਕਰ ਹੈ ਤਾਂ ਸਮਝੋ ਉਹਦਾ ਉਸ ਡਾਇਰੈਕਸ਼ਨ ਦੇ ਅੰਦਰ ਜਾਂ ਤਾਂ ਉਹ ਹੈ ਮਿਰਰ ਲੱਗਿਆ ਹੋਇਆ, ਪਰਫਿਊਮ ਵਗੈਰਾ ਪਏ ਨੇ, ਇਸ ਟਾਈਪ ਦਾ ਸਮਾਨ ਪਿਆ। ਤੇ ਜੇ ਤਾਂ ਕਿਸੇ ਨੂੰ ਰੈਂਡਮ ਦੱਸ ਦੋ, ਅੱਛਾ ਅੱਠਵੇਂ ਘਰ ਦੇ ਉੱਤੇ ਸ਼ਨੀ ਬੈਠਾ ਹੈ, ਜਿੱਥੇ ਤੁਹਾਡਾ ਜਨਮ ਹੋਇਆ ਉੱਥੇ ਰਸਤਾ ਬੰਦ ਸੀਗਾ। ਜੇ ਤਾਂ ਮੈਂ ਇਹ ਕਹਿਣਾ ਬਿਨਾਂ ਸ਼ਨੀ ਦੀ ਗੱਲ ਕਰੇ ਕਰ ਰਿਹਾ, ਅੱਛਾ ਅੱਠਵੇਂ ਘਰ 'ਚ ਰਸਤਾ ਬੰਦ ਸੀਗਾ ਜਿੱਥੇ ਜਨਮ ਹੋਇਆ, ਜਾਂ ਫਿਰ ਜੇ ਸ਼ਨੀ ਉਹਨਾਂ ਦੇ ਫੋਰਥ ਹਾਊਸ 'ਚ ਰਸਤਾ ਬੰਦ ਸੀਗਾ, ਤਾਂ ਇਹ ਹੋ ਗਿਆ ਚਮਤਕਾਰ। ਜੇ ਮੈਂ ਨਾਲ ਸੂਤਰ ਦੱਸ ਰਿਹਾ
ਜੀ।
ਤਾਂ ਫਿਰ ਉਹ ਚਮਤਕਾਰ ਨਹੀਂ ਹੋਇਆ ਨਾ। ਮੈਂ ਤਾਂ ਤੁਹਾਨੂੰ ਟਰਮ ਦੱਸ ਰਿਹਾ, ਜੇ ਇਹ ਹੈ ਤਾਂ ਇਦਾਂ ਹੁੰਦਾ ਹੈ, ਹੈ ਤਾਂ ਵੀ ਰਾਜੀ, ਨਹੀਂ ਹੈ ਤਾਂ ਵੀ ਰਾਜੀ।